ਜੀ ਸਰ ਜਿਵੇਂ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਜਿਵੇਂ ਹੁਣ ਮੌਨਸੂਨਸ ਵੀ ਸ਼ੁਰੂ ਹੋ ਚੁੱਕੇ ਹੈਗੇ ਹਨ ਤੇ ਜਿੰਨੇ ਵੀ ਖਾਲੀ ਪਏ 플ੌਟ ਹੈਗੇ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਹੈਗੀ ਹੈ ਉੱਥੇ ਜਿਹੜਾ ਪਾਣੀ ਉਹ ਖੜ ਜਾਂਦਾ ਹੈ ਜਾਂ ਪੂਰਾ ਕੜਕੜਦਾ ਉਹ ਘੜਪਣ ਜਾਂਦਾ ਉੱਥੇ ਲੋਕ ਆ ਕੇ ਸਿਰ ਜਾਂਦੇ ਹਨ ਤੇ ਚਾਰ ਦਿਵਾਰੀ ਨਾ ਹੋਣ ਕਾਰਨ ਇਹਨਾਂ ਪ੍ਰਾਈਵੇਟ ਥਾਵਾਂ ਤੇ ਕਾਫੀ ਗੰਦ ਤੇ ਢੇਰ ਲੱਗੇ ਹੋਈਆਂ ਸੋਸੀ ਇਹ ਡਾਇਰੈਕਸ਼ਨਸ پاس ਕੀਤੀਆਂ ਹੈਗੀਆਂ ਕਿ ਸਾਰੇ ਹੀ 플ੌਟ ਓਨਰਸ ਜਾਂ ਜਿਨ੍ਹਾਂ ਦੇ ਪੋゼਸ਼ਨ ਦੇ ਵਿੱਚ ਇਹ 플ੌਟਸ ਹੈਗੇ ਆ ਜਿਹੜੇ ਪ੍ਰਾਈਵੇਟ ਮਾਰਕੀ ਦੇ ਦੇਨ ਨੇ ਉਹ ਵੀ ਬਾਉਂਡ ਨੇ ਕਿ ਉਹ ਇਨਸ਼ੋਰ ਕਰਨ ਕਿ ਉਹਨਾਂ ਦਾ ਜਿਹੜਾ 플ੌਟ ਦਾ ਏਰੀਆ ਹੈ ਉਹ ਇੱਕਦਮ ਸਾਫ਼ ਸੁਥਰਾ ਹੋਵੇ ਉੱਥੇ ਕੋਈ ਖੂੜਾ ਖੜਕਟ ਨਾ ਹੋਵੇ ਕਿਉਂਕਿ ਉੱਥੇ ਜਿਹੜਾ ਗੰਦਾ ਪਾਣੀ ਖੜ ਰਿਹਾ ਹੈ ਉਹ ਵੀ ਨਾ ਖੜੇ ਉਹਦੇ ਲਈ ਭਾਵੇਂ ਤੁਸੀਂ ਆਪਣੀ ਚਾਰ ਦੀਵਾਰੀ ਕਰਾਓ ਫੈਂਸਿੰਗ ਕਰਾ ਲਓ ਕੰਕਰੀਟ ਜਾਂ ਸ਼ੀਟਾ ਲਗਾਓ ਜਾ ਤੁਸੀਂ ਉਸ ਚੀਜ਼ ਨੂੰ ਹੁਣ ਤੋਂ ਰੋਕੋ ਬਟ ਇਹ ਤੁਹਾਡੀ ਵੀ ਜ਼ਿੰਮੇਵਾਰੀ ਬਦੌਰ ਨਾਗਰਿਕ ਬਣਦੀ ਹੈ ਕਿ ਤੁਹਾਡੇ ਕਰਕੇ ਇੱਕ ਸ਼ਹਿਰ ਦੇ ਵਿੱਚ ਡੇਂਗੂ ਚਿਕਨਗੁਨੀਆ ਜਿਹੀਆਂ ਬਿਮਾਰੀਆਂ ਨਾ ਫੈਲਣ ਸੋ ਇਸ ਲਈ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ ਐਡੀਸੀ ਯੂਡੀ ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਡੀਸੀ ਹੈਗੇ ਆ ਤਾਂ ਜੋ ਜਿਹੜੇ ਸਾਡੇ ਸ਼ਹਿਰ ਤੇ ਟਾਊਨਸ ਹੈਗੇ ਸਾਰਿਆਂ ਦੇ ਵਿੱਚ ਜਿਹੜੀ ਇਹ ਸਮੱਸਿਆ ਦੇਖਣ ਨੂੰ ਆਈ ਹੈ ਜੇ ਇਹ ਆਪਣੇ ਪੱਧਰ ਤੇ ਸਫਾਈ ਕਰਾਂਦੇ ਆ ਤਾਂ ਜਿਹੜਾ ਉਹਦਾ ਖਰਚਾ ਹੈ ਸਫਾਈ ਤੇ ਜਿਹੜਾ ਆਇਆ ਹੈ ਪ੍ਰਾਈਵੇਟ ਫਲੋਟ ਨੂੰ ਸਾਫ ਕਰਾਉਣਾ ਉਹ ਵੀ ਤੁਹਾਡੇ ਤੋਂ ਰਿਕਵਰ ਹੋ ਸਕਦਾ ਹੈ ਤੇ ਉਹ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਿਹੜੀਆਂ ਧਾਰਾਵਾਂ ਹੈਗੀਆਂ ਅਪਰਾਧਿਕ ਤੇ ਜਿਹੜੀ এনवायरमेंट ਪ੍ਰੋਟੈਕਸ਼ਨ ਐਕਟ ਹੈ ਜਾਂ ਮਿਨਿਸਪਲ ਸੋਲਿਡ ਵੇਸ ਰੂਲਸ ਹੈ ਉਹ ਵੀ ਤੁਹਾਡੇ ਤੇ ਲਾਗੂ ਹੋਣਗੇ ਜਿਹਦੇ ਤੇ ਜੋ ਵੀ ਚਲਾਨ ਜਾਂ ਪਰਚਾ ਜਾਂ ਜੋ ਵੀ ਬਣਦਾ ਹੈਗਾ ਕੀਪਿੰਗ ਇਨ ਮਾਈਂਡ ਕਿ ਨਾਗਰਿਕਾ ਦੀ ਜਿਹੜੀ ਹੈਲਥ ਉਹ ਬਹੁਤ ਇੰਪੋਰਟੈਂਟ ਹੈ ਤੇ ਇਸ ਤਰ੍ਹਾਂ ਦੀ ਪ੍ਰਾਈਵੇਟ ਥਾਵਾਂ ਤੇ ਇਦਾਂ ਦੇ ਢੇਰ ਲੱਗਣ ਕਾਰਨ ਜਿਹੜੇ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਉਸ ਚੀਜ਼ ਨੂੰ ਰੋਕਣ ਲਈ ਸਾਰਿਆਂ ਦਾ ਸਾਥ ਜ਼ਰੂਰੀ ਤੇ ਲਾਜ਼ਮੀ ਹੈ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਕਿ ਇਹਨਾਂ ਆਰਡਰਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ ਥੈਂਕ ਯੂ